ਮੀਂਹ ਦੇਖ ਓਏ, ਕਰੋ ਵੀਡੀਓ ਸ਼ੂਟ।
ਦੇਖੋ ਜੀ, ਵੀਡੀਓ ਸ਼ੂਟ ਕਰ ਰਹੀ ਆ ਪੇਂਡੂ ਰੂਹਾਂ ਟੀਮ ਪਿੰਡ ਮੱਲ ਸਿੰਘ ਵਾਲਾ ਵਿੱਚ। ਤੇ ਗਲੀ ਦੇ ਵਿੱਚ ਜਿਹੜਾ ਪਾਣੀ ਆ ਨਹਿਰ ਵਾਂਗ ਚੱਲ ਰਿਹਾ।
ਮੀਂਹ ਦੇਖ ਸਕਦੇ ਹੋ ਤੁਸੀਂ ਭਾਈ, ਹੜ੍ਹ ਵਾਲਾ ਕੰਮ ਹੀ ਹੋ ਰਿਹਾ ਸਾਡੇ ਵੀ ਉਰੇ।
ਜਦੋਂ ਪਹਿਲਾਂ ਨਿੱਕੇ ਹੁੰਦੇ ਸੀ, ਗਲੀ ਦੇ ਵਿੱਚ ਇੰਨੇ ਇੰਨੇ ਪਾਣੀ 'ਚ ਟਾਇਰਾਂ ਨਾਲ ਖੇਡਦੇ ਹਨਾ, ਉਹ ਦਿਨ ਯਾਦ ਕਰਾਤੇ ਰੱਬ ਨੇ। ਪਰ ਬੇਮੌਸਮਾ ਪਾਇਆ ਐਤਕੀ ਮੀਂਹ, ਬਹੁਤ ਮਾੜੀ ਗੱਲ ਹੋਈ ਆ ਇਸ ਲੋਕਾਂ ਲਈ, ਕਿਸਾਨਾਂ ਲਈ,
ਸਾਰੇ ਨਰਮੇ ਬਰਬਾਦ ਹੋ ਚੁੱਕੇ ਸਾਡੇ ਜੀ, ਸਾਰੇ ਨਰਮੇ, ਝੋਨੇ ਵੀ ਬਸ ਰੱਬ ਦਾ ਆਸਰੇ ਤੇ ਖੜੇ ਨੇ।
ਫਸਲ ਦੇ ਟਾਈਮ ਤੇ। ਅੱਗੇ ਜਦੋਂ ਛੋਟੇ ਹੁੰਦੇ ਸੀ, ਮੀਂਹ ਹਾੜ ਦਾ ਮਹੀਨਾ ਜਾਂ ਸਾਉਣ ਦਾ, ਕਿਉਂਕਿ ਉਦੋਂ ਲੋੜ ਹੁੰਦੀ ਸੀ ਫਸਲਾਂ ਨੂੰ ਬਹੁਤ ਜ਼ਿਆਦਾ ਮੀਂਹ ਦੀ, ਤਾਂ ਲੋਕ ਖੁਸ਼ ਹੁੰਦੇ ਸੀਗੇ। ਉਦੋਂ ਖੇਡਣਾ ਵੀ ਵਧੀਆ ਲੱਗਦਾ ਸੀ ਪਾਣੀ ਦੇ ਵਿੱਚ ਟਾਇਰਾਂ ਦੇ ਨਾਲ। ਪਰ ਹੁਣ ਬਹੁਤ ਜ਼ਿਆਦਾ ਮਨ ਉਦਾਸ ਆ, ਖਰਾਬ ਆ, ਕਿਉਂਕਿ ਲੋਕਾਂ ਦੇ ਹਾਲ ਦੇਖਦੇ ਆ ਜਦੋਂ, ਬਹੁਤ ਸਾਰੇ ਘਰ ਡਿੱਗ ਰਹੇ ਨੇ, ਫਸਲਾਂ ਖਰਾਬ ਹੋ ਰਹੀਆਂ ਨੇ।
ਦੇਖੋ ਕਾਲੇ, ਉੱਧਰ ਦੇਖ,
ਹੈਂ। ਟੋਬਾ ਹੀ ਭਰ ਗਿਆ ਨਾ,
ਇੱਧਰ ਦੇਖ।
ਟੋਬਾ ਵੀ ਉਹ ਨਹੀਂ ਰਹਿ ਗਿਆ ਅੱਗੇ ਨਹਾਉਂਦੇ ਪਸ਼ੂ ਨਹਾਉਂਦੇ। ਹੁਣ ਤਾਂ ਲੋਕਾਂ ਨੇ ਸਿਸਟਮ ਖਰਾਬ ਕਰਤਾ ਟੋਬਿਆਂ ਦਾ ਵੀ। ਹੈ ਸੁੱਖ, ਅੱਗੇ ਜਦੋਂ ਮੀਂਹ ਨਾਲ ਟੋਬਾ ਭਰ ਜਾਂਦਾ ਚਾਅ ਚੜ੍ਹਦਾ ਹਨਾ ਵੀ ਨਹਾਵਾਂਗੇ, ਕੱਪੜੇ ਵੀ ਧੋਂਦੀਆਂ ਬੁੜੀਆਂ ਟੋਬੇ 'ਚ।
ਬਾਲਾ ਅੱਜ ਕੱਲ੍ਹ ਦੀਆਂ ਬੁੜੀਆਂ ਤਾਂ ਗਲੀ, ਅੱਜ ਕੱਲ੍ਹ ਦੀਆਂ ਬੁੜੀਆਂ ਗਲੀ 'ਚ ਨਹੀਂ ਨਿਕਲਦੀਆਂ ਹੈਗੀਆਂ, ਪਾਣੀ ਤੋਂ ਸੂਗ ਮੰਨਦੀਆਂ ਨੇ ਅੱਜ ਕੱਲ੍ਹ ਦੀ।
ਹੁਣ ਤਾਂ ਪਸ਼ੂਆਂ ਦੇ ਪੀਣ ਜੋਗਾ ਵੀ ਨਹੀਂ ਛੱਡਿਆ। ਹਾਂ,
ਉਹ ਹੈਗੀ
ਸਾਡੇ ਲੋਕ ਜੀ ਜ਼ਿਆਦਾਤਰ ਦੋਸ਼ ਆ ਜਿਹੜਾ ਰੱਬ ਨੂੰ ਜਾਂ ਸਰਕਾਰਾਂ ਨੂੰ ਹੀ ਦਿੰਦੇ ਆ ਹਨਾ, ਆਪਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਸਮਝਦਾ। ਜਿਹੜਾ ਟੋਭਾ ਕਿਸੇ ਦਿਨ ਤਲਾਬ ਵਾਂਗ ਹੁੰਦਾ ਸੀਗਾ, ਅੱਜ ਦੇ ਟਾਈਮ 'ਚ ਲੋਕਾਂ ਨੇ ਟੋਇਲਟਾਂ ਦੇ, ਲੈਟਰਿੰਗਾਂ ਦੇ ਪਾਣੀ ਛੱਡ ਛੱਡ ਕੇ ਖਰਾਬ ਕਰਤਾ, ਜਿਹੜਾ ਗੰਧਲਾ ਕਰਤਾ ਪਾਣੀ।
ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਦੇਖੋ ਜੀ, ਬਹੁਤ ਜ਼ਿਆਦਾ ਪਾਣੀ ਹੋ ਰਿਹਾ। ਟੋਬਾ ਤੇ ਸੜਕ ਦਾ ਇੱਕੋ ਲੈਵਲ ਆ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ। ਹੁਣ ਤਾਂ ਰੱਬ ਅੱਗੇ ਹੱਥ ਹੀ ਜੋੜਦੇ ਆ ਬਸ ਵੀ ਰੱਬਾ ਬੱਸ ਕਰ।
ਫਿਲਮ ਸ਼ੂਟ ਕਰ ਰਹੇ ਆ।
ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਮਾੜੇ ਹਾਲਾਤ ਹੋ ਰਹੇ ਆ ਪੰਜਾਬ ਦੇ ਅੱਜ ਦੇ ਟਾਈਮ 'ਚ। ਕਿਤੇ ਹੜ੍ਹ ਆ ਰਹੇ ਨੇ, ਕਿਤੇ ਰੱਬ ਮੀਂਹ ਪਾਉਣੋਂ ਨਹੀਂ ਹਟਦਾ ਹੈਗਾ। ਆਹ ਦੇਖ ਲਓ, ਕਾਲਾ ਸਿੰਘ ਘੁਮਾਣ ਤੁਰਿਆ ਆਉਂਦਾ ਪਿੱਛੇ। ਅਸੀਂ ਘਰ ਤਾਂ ਵੀਡੀਓ ਸ਼ੂਟ ਰਹੇ ਸੀਗੇ, ਫਿਰ ਸੋਚਿਆ ਵੀ ਚਲੋ ਤੁਹਾਨੂੰ ਪਿੰਡ ਦਿਖਾ ਦਈਏ ਅੱਜ ਵੀ ਪਿੰਡ 'ਚ ਮੀਂਹ ਕਿੰਨਾ ਪੈ ਰਿਹਾ ਹਨਾ, ਕੀ ਹਾਲਾਤ ਹੋ ਰਹੇ ਨੇ ਪਿੰਡ ਦੇ। ਤੇ ਵੀਡੀਓ ਵਿੱਚ ਛੱਡਤੀ ਫਿਰ ਅੱਜ, ਚਲ ਵੀਡੀਓ ਤਾਂ ਬਾਅਦ 'ਚ ਹੀ ਬਣਾ ਲਾਂਗੇ, ਵੀਡੀਓ ਤਾਂ ਬਣਾਉਣੀ ਹੀ ਰਹਿਣੇ ਆ ਹਨਾ।
ਹਾਂਜੀ ਕਾਲਾ ਘੁਮਾਣ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਹਾਲਾਤਾਂ ਬਾਰੇ ਨਾ? ਪੰਜਾਬ ਵਿੱਚ ਵੱਧ ਰਿਹਾ ਮੀਂਹ ਦਿਨੋਂ ਦਿਨ ਤੇ ਆ ਰਹੇ ਹੜ੍ਹ, ਉਹਨਾਂ ਬਾਰੇ ਕੁਝ ਦੱਸੋ।
ਦੇਖੋ ਜੀ, ਇਹ ਕਿਸੇ ਵੀ ਹੱਥ ਵੱਸ ਦੀ ਗੱਲ ਹੈ ਨਹੀਂ, ਕਿਸੇ ਦੀ ਹੱਥ ਵੱਸ, ਸਭ ਦੇ ਹੱਥ ਖੜੇ ਹੋ ਚੁੱਕੇ ਆ ਪਰਮਾਤਮਾ ਮੂਹਰੇ।
ਹਾਂਜੀ, ਉਹ ਦੇਖ ਸਕਦੇ ਹੋ ਗੱਡੀ ਦੇਖੋ ਜੀ ਕਿਹੜੇ ਹਾਲਾਤ 'ਚ ਆ ਰਹੀ ਆ।
ਪਰ ਕਿਤੇ ਨਾ ਕਿਤੇ ਅਸੀਂ ਇਨਸਾਨ ਵੀ ਜ਼ਿੰਮੇਦਾਰ ਆ ਇਹਨਾਂ ਚੀਜ਼ਾਂ ਦੇ, ਕਿਉਂਕਿ ਅਸੀਂ ਜੋ ਸਾਨੂੰ ਕੁਦਰਤ ਨੇ ਫਰੀ ਦੇ ਵਿੱਚ ਦਾਤਾਂ ਬਖਸ਼ੀਆਂ ਸੀ, ਉਹਨਾਂ ਦੀ ਅਸੀਂ ਕਦਰ ਨਹੀਂ ਕਰੀ, ਉਹਨਾਂ ਨੂੰ ਗਵਾ ਲਿਆ ਜਾਣ ਬੁੱਝ ਕੇ। ਅਸੀਂ ਥੋੜ੍ਹਾ ਸਹੂਲਤਾਂ ਦੇ ਮਗਰ ਪੈ ਗਏ, ਕੁਦਰਤੀ ਚੀਜ਼ਾਂ ਨੂੰ ਅਸੀਂ ਸੰਭਾਲਿਆ ਨਹੀਂ, ਜੋ ਪਰਮਾਤਮਾ ਨੇ ਸਾਨੂੰ ਫਰੀ ਦੇ ਵਿੱਚ ਦਿੱਤੀਆਂ ਸੀ, ਅਸੀਂ ਉਹਨਾਂ ਦੀ ਜਿਹੜੀ ਆ ਕਦਰ ਨਹੀਂ ਕੀਤੀ।
ਸਹੀ ਗੱਲ ਆ।
ਇਸੇ ਕਰਕੇ ਸ਼ਾਇਦ ਸਾਡੇ ਨਾਲ ਅੱਜ ਇਹ ਹਾਲਾਤ ਹੋ ਰਹੇ ਨੇ।
ਆਹ ਦੇਖ ਸਕਦੇ ਹੋ ਬਾਈ ਯਾਰ ਇੱਧਰ ਮੋਟਰਸਾਈਕਲਾਂ ਤੇ। ਮੈਂ ਤਾਂ ਆਪਦੀ ਸੁਰਤ ਚ ਕਾਲਾ ਘੁਮਾਣ ਜੀ ਪਹਿਲੀ ਵਾਰ ਦੇਖ ਰਿਹਾ ਹੈ ਕੁਛ।
ਅੱਛਾ ਜੀ,
ਹਾਂ, ਕਹਿੰਦੇ 1988 82 ਚ ਕਹਿੰਦੇ ਆਇਆ ਸੀ ਇਹ ਕੁਛ। ਤੂੰ ਵੀ ਤੇਰਾ ਜਨਮ ਵੀ ਤੋਂ ਬਾਅਦ ਦੀ ਆ ਫਿਰ।
ਪਹਿਲਾਂ 10% ਹੁੰਦਾ ਸੀ ਕੁਝ ਚੀਜ਼ਾਂ ਕੁਦਰਤੀ ਨੁਕਸਾਨ ਜਿਹੜੇ ਹੁੰਦੇ ਸੀ, ਪਰ ਅੱਜ ਜਿਹੜਾ 100% ਹੋ ਰਿਹਾ ਇਹ ਇਨਸਾਨਾਂ ਦੀ ਗਲਤੀ ਕਰਕੇ ਆ,
ਸਹੀ ਗੱਲ ਆ।
ਕਿਉਂਕਿ ਅਸੀਂ ਕੁਦਰਤ ਨੇ ਜਿਹੜੀਆਂ ਸਾਨੂੰ ਚੀਜ਼ਾਂ ਦਿੱਤੀਆਂ ਸੀ ਹਨਾ, ਵੀ ਸਿਆਣਿਆਂ ਦੀ ਕਹਾਵਤ ਸਹੀ ਆ ਵੀ ਅਸੀਂ ਫਰੀ ਵਾਲੀ ਚੀਜ਼ ਦੀ ਕਦਰ ਨਹੀਂ ਕਰਦੇ ਜਿਹੜੀ ਸਾਨੂੰ ਫਰੀ 'ਚ ਮਿਲਦੀ ਆ।
ਹਾਂਜੀ,
ਹੁਣ ਅਸੀਂ ਹਰੇਕ ਚੀਜ਼ ਜਿਹੜੀ ਮੁੱਲ ਖਰੀਦਦੇ ਆ ਉਹਦੀ ਕਦਰ ਕਰਦੇ ਆ।
ਸਹੀ ਗੱਲ ਆ। ਉਹਦਾ ਪਰਮਾਤਮਾ ਦਾ ਸਡੋਰਾ ਜੀ ਆ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਵੀ ਮੀਂਹ ਬੰਦ ਕਰਦੇ, ਬਹੁਤ ਹੋ ਗਿਆ ਹੁਣ ਤਾਂ। ਕਰਦੇ ਪਰਮਾਤਮਾ ਕਿਰਪਾ ਕਿਸਾਨਾਂ ਤੇ ਸਾਰੇ ਗਰੀਬ ਭਰਾਵਾਂ ਤੇ। ਕਿਹਦੇ ਘਰ ਡਿੱਗ ਰਹੇ, ਛੱਤਾਂ ਡਿੱਗ ਰਹੀਆਂ ਨੇ, ਕਿਸੇ ਦੀ ਫਸਲ ਖਰਾਬ ਹੋ ਰਹੀ ਆ। ਆਹ ਕਿਸੇ ਇੱਕ ਬੰਦੇ ਨੂੰ ਨੁਕਸਾਨ ਨਹੀਂ ਇਹਦਾ ਸੋਚਿਆ ਜਾਵੇ ਵੀ ਇਕੱਲੇ ਜ਼ਿਮੀਂਦਾਰ ਨੂੰ ਹੀ ਘਾਟਾ ਹਨਾ, ਆਹ ਹਰੇਕ ਵੀਰ ਭਰਾ ਨੂੰ ਘਾਟਾ ਇਹਦਾ। ਕਿਸੇ ਗਰੀਬ ਦੀ ਵਿਚਾਰੀ ਛੱਤ ਡਿੱਗ ਰਹੀ ਆ, ਕਿਸੇ ਦੇ ਪਸ਼ੂ ਮਰ ਰਹੇ ਨੇ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਹਨਾ। ਆਹ ਚੀਜ਼ਾਂ ਹੋ ਰਹੀਆਂ ਨੇਗੀਆਂ।
ਹੂੰ ਹਾਂ ਜੀ,
ਸਹੀ ਕਹਿਣਾ ਜੀ ਮੈਂ? ਹਾਂ ਜੀ, ਸਾਰੇ ਹੀ ਆਪਣੇ ਸਾਰੇ ਨੂੰ ਘਾਟਾ ਇਹਦੇ ਚ। ਆਹ ਚੀਜ਼ ਹਰੇਕ ਨੂੰ ਨੁਕਸਾਨ ਹੋ ਰਿਹਾ ਹੈਗਾ,
ਹੋਰ ਹੋਰ ਹੂੰ ਹੂੰ
ਕਿਸੇ ਇੱਕ ਨੂੰ ਤਾਂ ਕੋਈ ਉਹਦਾ ਨੁਕਸਾਨ ਨਹੀਂਗਾ।
ਹਾਂ,
ਆਹ ਦੇਖ ਸਕਦੇ ਹੋ ਜੀ, ਇੱਕ ਹੋ ਰਿਹਾ ਮਾੜਾ ਮੋਟੀ ਉਹ ਫਰਕ ਆ ਬਸ। ਦੇਖੋ
ਕੱਟ ਲਾਈ ਕੋਈ ਮੂਹਰੇ। ਦੋਸਤੋ, ਅੱਜ ਸਾਡੇ ਨਾਲ ਕੁਦਰਤ ਕਰ ਰਹੀ ਆ ਨਾ, ਤਾਂ ਸਾਨੂੰ ਬਹੁਤ ਦੁੱਖ ਹੋ ਰਿਹਾ। ਅਸੀਂ ਕੁਦਰਤ ਦੇ ਬਹੁਤ ਹਾੜੇ ਕੱਢਦੇ ਆ ਵੀ ਆਏ ਨਾ ਕਰ ਹਨਾ, ਇਹ ਗਲਤ ਹੋ ਰਿਹਾ ਹੜ੍ਹਾਂ ਦਾ ਲੋਕਾਂ ਨਾਲ, ਇਨਸਾਨ ਦੇ ਨਾਲ ਅੱਜ ਹੋ ਰਿਹਾ, ਕੁਝ ਵੀ ਹੋ ਰਿਹਾ ਹਨਾ। ਰੱਬ ਜਾਣਦਾ ਇਹ ਕੀ ਕਾਰਨ ਆ ਵੀ ਜਿਹੜਾ ਇਹ ਹਾਲ ਹੋ ਰਹੇ ਨੇ ਬਾਰਿਸ਼ਾਂ ਦੇ, ਬੇਮੌਸਮੀਆਂ ਬਾਰਿਸ਼ਾਂ ਪੈ ਰਹੀਆਂ ਨੇ। ਪਰ ਜਦੋਂ ਇਨਸਾਨ ਗਲਤੀ ਕਰਦਾ ਉਹ ਨਹੀਂ ਦੇਖਦਾ, ਸ਼ਾਇਦ ਉਦੋਂ ਕੁਦਰਤ ਵੀ ਹਾੜੇ ਕੱਢਦੀ ਹੋਵੇ। ਪਰ ਇਹ ਅੱਜ ਪਰਮਾਤਮਾ ਸਾਨੂੰ ਵਾਰਨਿੰਗ ਦੇ ਰਿਹਾ, ਹਜੇ ਵੀ ਸੁਧਰ ਜੋ, ਕਿਉਂਕਿ ਹੁਣ ਤੱਕ ਅਸੀਂ ਨੇ ਕੁਦਰਤ ਨਾਲ ਖਿਲਵਾੜ ਕੀਤਾ।
ਇਹ ਉਹ ਕੀ ਗਾਲਾ ਕਾਲੇ ਬਾਈ, ਜਦੋਂ ਆਪਾਂ ਦਰਖਤ ਪੱਟਦੇ ਆ ਹਨਾ, ਵਿਚਾਰੇ ਪੰਛੀ ਵੀ ਉਹ ਵੀ ਏਦਾਂ ਹੀ ਹਾੜੇ ਕੱਢਦੇ ਹੋਣੇ ਆਪਣੇ, ਉਦੋਂ ਆਪਾਂ ਮੰਨਦੇ ਆ।
ਹਾਂ ਹਾਂ, ਜਦੋਂ ਲੋਕ ਦਰਖਤਾਂ ਦੇ ਨਾਲ, ਪਾਣੀ ਦੇ ਨਾਲ ਬਹੁਤ ਕੁਝ ਗਲਤ ਹੁੰਦਾ ਜਦੋਂ ਇਨਸਾਨ ਕਰਦਾ।
ਹਾਂ, ਉਦੋਂ ਪਤਾ ਆਪਣੇ ਲੋਕਾਂ ਦੀ ਗੱਲ ਕੀ ਹੁੰਦੀ ਆ ਬਈ, ਤੈਨੂੰ ਮੈਂ ਦੱਸਦਾ।
ਹੂੰ
ਚੱਲ ਆਪਣੇ ਦਰਖਤ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਇੱਕ ਨਾਲ, ਜੇ ਕਹਿੰਦੇ ਟਾਹਲੀ ਨਾ ਪੱਟ ਬਾਈ ਉਰੋਂ ਯਾਰ, ਬਾਈ ਇੱਕ ਨਾਲ ਕੀ ਫਰਕ ਪੈਂਦਾ?
ਹੂੰ ਹਾਂ, ਸਹੀ ਆ।
ਆਹ ਕਹਾਵਤ ਹੁੰਦੀ ਆ ਲੋਕਾਂ ਦੀ, ਪਰ ਐ ਨਹੀਂ ਸੋਚਦੇ ਇੱਕ ਇੱਕ ਨਾਲ ਬਹੁਤ ਫਰਕ ਪੈਂਦਾ।
ਇਨਸਾਨ ਆਪਦਾ ਨਾਮ ਬਣਾਉਣ ਦੇ ਚੱਕਰ 'ਚ ਸਾਰਾ ਕੁਝ ਕਰਦਾ।
ਹਾਂ, ਇੱਕ ਇੱਕ ਨਾਲ ਜੰਗਲਾਂ ਦੇ ਜੰਗਲ ਤਬਾਹ ਹੋ ਰਹੇ ਨੇ, ਇੱਕ ਇੱਕ ਦਰਖਤ ਨਾਲ ਜੰਗਲਾਂ ਦੇ ਜੰਗਲ ਤਬਾਹ ਹੋ ਗਏ।
ਕੁਛ ਲੋਕ ਫਲਾਨੇ ਨੇ, ਉਸ ਟਾਈਮ ਤੇ ਲੋਕ ਬਹੁਤ ਚੌੜੇ ਹੋ ਜਾਂਦੇ ਆ, ਯਾਰ ਫਲਾਨੇ ਨੇ ਆਹ ਚੀਜ਼ ਤੇ ਸਰਚ ਕੀਤੀ, ਉਹਨੇ ਐਂ ਪਤਾ ਲਵਾ ਲਿਆ, ਆਹ ਕਰ ਲਿਆ।
ਹਾਂ,
ਪਰ ਜਿਹੜੇ ਕੁਦਰਤ ਦੇ ਰੰਗਾਂ ਨਾਲ ਆਪਾਂ ਨੂੰ ਖੇਡਣਾ ਨਹੀਂ ਚਾਹੀਦਾ।
ਉਦੋਂ ਕਹਿੰਦੇ ਹੁੰਦੇ ਨੇ ਬਈ ਪੱਟ ਕੇ ਦਰਖਤ ਏਸੀ ਲਿਆਵਾਂਗੇ, ਉਹ ਐਂ ਕਰਾਂਗੇ, ਬਾਹ ਕਰਾਂਗੇ।
ਇੱਕ ਟਾਈਮ ਇਹੋ ਜਿਹਾ ਹੁੰਦਾ ਸੀ ਕਿਤੇ ਨੇੜੇ ਤੇੜੇ ਕੋਈ ਡਾਕਟਰ ਨਹੀਂ ਹੁੰਦਾ ਸੀ, ਕੋਈ ਹਸਪਤਾਲ ਨਹੀਂ। ਅੱਜ ਹਰ ਪਿੰਡ ਤਿੰਨ ਤਿੰਨ ਡਾਕਟਰ, ਹਸਪਤਾਲ, ਫੇਰ ਵੀ ਬਿਮਾਰੀਆਂ ਵੱਧ ਰਹੀਆਂ ਨੇ।
ਬਾਈ ਉਦੋਂ ਕੋਈ ਬਿਮਾਰੀ ਵੀ ਨਹੀਂ ਹੁੰਦੀ ਸੀ ਫਿਰ।
ਕਾਰਨ ਇਹ ਆ ਵੀ ਹਸਪਤਾਲ ਵਧਣ ਨਾਲ ਬਿਮਾਰੀ ਨਹੀਂ ਵਧੀ, ਸਾਡੀਆਂ ਗਲਤੀਆਂ ਨਾਲ। ਅਸੀਂ ਜੋ ਸਾਡੇ ਖੇਤਾਂ ਦੇ ਵਿੱਚ ਧਰਤੀ ਦੇ ਉੱਤੇ ਨਿਊਟ੍ਰੀਸ਼ਨ ਸੀਗਾ ਸ਼ੁੱਧ ਔਰਗੈਨਿਕ, ਉਹਨੂੰ ਅਸੀਂ ਖਤਮ ਕੀਤਾ ਪੈਸਟੀਸਾਈਡ ਦੇ ਮਗਰ ਲੱਗ ਕੇ, ਰੇਹਾਂ ਸਪਰੇਆਂ ਦੇ ਪਿੱਛੇ ਲੱਗ ਕੇ। ਅਸੀਂ ਝਾੜ ਵਧਾਉਣ ਦੇ ਚੱਕਰ 'ਚ ਆਪਦੀ ਜ਼ਿੰਦਗੀ ਘਟਾ ਲਈ, ਉਮਰ ਘਟਾ ਲਈ ਪੈਸਟੀਸਾਈਡ ਨਾਲ।
ਮੈਂ ਦੱਸਦਾ, ਕਹਿੰਦੇ ਸੀ ਕੈਂਸਰ, ਕਹਿੰਦੇ ਸੀ ਕੈਂਸਰ ਕਿ ਨਸ਼ੇ ਪੱਤੇ ਨਾਲ ਹੁੰਦਾ ਹਨਾ।
ਹਾਂ
ਕੈਂਸਰ ਬੁੜੀਆਂ ਨਸ਼ਾ ਪੱਤਾ ਕਰਦੀਆਂ ਨੇ ਕੋਈ, ਸਭ ਤੋਂ ਵੱਧ ਕੈਂਸਰ ਬੁੜੀਆਂ ਨੂੰ ਹੁੰਦਾ ਗਾ। ਹੈ ਜਿਹੜਾ ਨਸ਼ਾ ਪੱਤਾ ਕਰਦਾ ਉਹਨੂੰ ਕੈਂਸਰ। ਕੈਂਸਰ ਦਾ ਕਾਰਨ ਹੀ ਹੈਗਾ ਵੀ ਆਪਾਂ ਜਿਹੜੀਆਂ ਰੇਹਾਂ ਸਪਰੇਆਂ ਕਣਕਾਂ ਖਾਂਦੇ ਹਾਂ, ਸਬਜ਼ੀਆਂ ਖਾਂਦੇ ਹਾਂ, ਆਹ ਕਾਰਨ ਆ।
ਹਾਂ ਹਾਂ, ਇਹ ਫ੍ਰੀ ਰੈਡੀਕਲ ਪੈਦਾ ਕਰਦੀਆਂ ਸਾਡੇ ਅੰਦਰੋਂ, ਐਂਟੀਆਕਸੀਡੈਂਟ ਆ ਜਿਹੜਾ ਉਹਨੂੰ ਖਤਮ ਕਰਦੀਆਂ ਨੇ।
ਹੁਣ ਦੇਖੋ ਚਲੋ ਕੀ ਕਰਦੇ ਆਪਾਂ ਜੇ ਕਿਸਾਨ ਭਰਾ ਹਨਾ, ਕੀ ਕਰਦੇ ਆ ਆਪਾਂ ਅੱਧਾ ਕਿੱਲਾ ਕਿੱਲਾ ਲਾ ਕੇ ਬੀਜ ਲੈਂਦੇ ਵੀ ਬਿਨਾਂ ਰੇਹ ਸਪਰੇਅ ਵਾਲਾ ਬੀਜਾਂਗੇ, ਆਪਾਂ ਤਾਂ ਬਿਨਾਂ ਰੇਹ ਸਪਰੇਅ ਵਾਲਾ ਖਾਵਾਂਗੇ, ਹੋਰ ਚ ਪਾ ਦੋ ਰੇਹ ਵੀ ਆਖਰ ਉਹ ਵੀ ਕਿਤੇ ਢਿੱਡ 'ਚ ਜਾਂਦਾਗਾ ਉਹ ਵੀ ਤਾਂ।
ਹਾਂ ਹਾਂ ਹਾਂ, ਪੈਸਾ ਕਮਾਉਣ ਦੇ ਚੱਕਰ 'ਚ ਅਸੀਂ ਪੈਸਟੀਸਾਈਡ ਨਾਲ ਝਾੜ ਵਧਾ ਰਹੇ ਹਾਂ, ਪਰ ਉਹੀ ਪੈਸਾ ਸਾਡਾ ਹਸਪੀਟਲਾਂ ਦੇ ਵਿੱਚ ਲੱਗ ਰਿਹਾ ਹੈਗਾ।
ਹਾਂ, ਉਹ ਚੀਜ਼ ਹੁੰਦੀ ਹੈ। ਜਮਾਂ ਸਹੀ ਗੱਲ ਆ।